ਪਾਣੀ ਦੀ ਸਹੀ ਵਰਤੋਂ ਤੇ ਸੰਭਾਲ ਭਾਗ ਚੌਥਾ। ਕਈ ਰਾਜ ਪਾਣੀ ਦੀ ਵੰਡ ਨੂੰ ਲੈ ਕੇ ਬੱਚਿਆਂ ਵਾਂਗ ਲੜ ਰਹੇ ਹਨ। ਗੁਆਂਢੀ ਰਾਜਾਂ ਨੂੰ, ਸਾਰੇ ਰਾਜਾਂ ਨੂੰ ਮਿੱਤਰਤਾ ਵਾਲਾ ਵਿਵਹਾਰ ਰੱਖਣਾ ਚਾਹੀਦਾ ਹੈ। ਕਿਸੇ ਰਾਜ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਸਾਡੇ ਕੋਲ ਪਾਣੀ ਘੱਟ ਜਾਵੇਗਾ। ਸਾਡੀ ਪ੍ਰਿਥਵੀ ਦਾ ਜ਼ਿਆਦਾ ਹਿੱਸਾ ਤਾਂ ਪਾਣੀ ਨਾਲ ਘਿਰਿਆ ਪਿਆ ਹੈ। ਇਹ ਠੀਕ ਹੈ ਕਿ ਪਾਣੀ ਦਾ ਕੁਝ ਹਿੱਸਾ ਵਰਤੋਂ ਯੋਗ ਨਾ ਹੋਵੇ, ਪਰ ਜਿਸ ਤਰ੍ਹਾਂ ਤੇਲ ਸੋਧਕ ਕਾਰਖਾਨੇ ਲਾਏ ਗਏ ਹਨ, ਉਸੇ ਤਰ੍ਹਾਂ ਗੰਦਲੇ, ਖਾਰੇ, ਨਾ ਵਰਤੋਂ ਯੋਗ ਪਾਣੀ ਨੂੰ ਤਕਨੀਕਾਂ ਰਾਹੀਂ ਸੋਧ ਕੇ, ਪਰਖ ਕੇ ਵਰਤੋਂ ਯੋਗ ਬਣਾਇਆ ਜਾਵੇ। ਇਸ ਤਰ੍ਹਾਂ ਪਾਣੀ ਦੀ ਸੋਧ ਕਰਨ ਤੋਂ ਬਾਅਦ ਕੋਈ ਹੋਰ ਉਤਪਾਦ ਮਿਲ ਸਕਦਾ ਹੈ। ਇਸ ਬਾਰੇ ਖੋਜ ਕਰਨੀ ਚਾਹੀਦੀ ਹੈ। ਇਸ ਨਾਲ ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਪਾਣੀ ਦੀ ਸਮੱਸਿਆ ਦਾ ਹੱਲ ਹੋਵੇਗਾ। ਇਹ ਸਕੀਮ ਇੱਕ ਰਾਜ ਜਾਂ ਇੱਕ ਜ਼ਿਲ੍ਹੇ 'ਚ ਚਲਾ ਕੇ ਨਤੀਜਾ ਸਹੀ ਆਉਣ 'ਤੇ ਦੂਜੇ ਰਾਜਾਂ ਜਾਂ ਪੂਰੇ ਦੇਸ਼ 'ਚ ਲਾਗੂ ਕੀਤੀ ਜਾ ਸਕਦੀ ਹੈ। ਪਾਣੀ ਦੀ ਵਰਤੋਂ ਸੰਭਾਲ ਲਈ ਭੰਡਾਰ, ਜ਼ਮੀਨਦੋਜ਼ ਟੈਂਕ ਜਾਂ ਧਰਤੀਆਂ 'ਤੇ ਟੈਂਕ ਬਣਾਏ ਜਾਣ, ਜਿਸ ਵਿੱਚ ਲੋੜੀਂਦਾ ਪਾਣੀ ਭੰਡਾਰ ਹੋ ਸਕੇ। ਜੋ ਖਰਚਾ ਇਸ ਕੰਮ 'ਤੇ ਆਏਗਾ, ਉਹ ਕਿਸਾਨਾਂ ਤੋਂ 200 ਰੁਪਏ ਪ੍ਰਤੀ ਮਹੀਨਾ ਜਾਂ 1000 ਰੁਪਏ ਪ੍ਰਤੀ ਸਾਲ ਦਾ ਚਾਰਜ ਲਾ ਕੇ ਪੂਰਾ ਕੀਤਾ ਜਾ ਸਕਦਾ ਹੈ।